ਜੈ ਚੰਦਰਦੇਵ। ਸਾਰੇ ਹੀ ਧਰਮ ਦੇ ਲੋਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ ਤੇ ਸ਼ੱਬਾ ਖੈਰ। ਇਹ ਸੋਹਣਾ ਜਿਹਾ YouTube channel ਗੁਰਮੁਖ ਸਿੰਘ ਜੀ ਨੇ ਲੋਕਾਂ ਦੀ ਦੁੱਖ ਤਕਲੀਫਾਂ ਦੂਰ ਕਰਨ ਲਈ ਚਲਾਇਆ ਹੈ ਜੀ। ਤੇ ਉਹ ਪੂਰੇ ਵਿਸ਼ਵਾਸ ਨਾਲ ਇਹ ਕਹਿੰਦੇ ਨੇ ਕਿ ਕੋਈ ਵੀ ਦੁਖੀ ਬੰਦਾ ਜਿਹੜਾ ਆਏਗਾ, ਉਹਦੀ 50 ਤੋਂ 90% ਪ੍ਰੋਬਲਮ ਹੱਲ ਉਹ ਕਰਨਗੇ। ਤੇ ਇੱਦਾਂ ਤਾਂ ਪੂਰਾ ਵਿਸ਼ਵਾਸ ਨਾਲ ਕੋਈ ਡਾਕਟਰ ਵੀ ਨਹੀਂ ਕਹਿੰਦਾ ਜੀ। ਤੇ ਤੁਸੀਂ ਇੱਕ ਵਾਰੀ ਜ਼ਰੂਰ ਵਿਸ਼ਵਾਸ ਕਰਕੇ ਆਓ ਤੇ ਆਪਣੀ ਦੁੱਖਾਂ ਦਾ ਹੱਲ ਪਾਓ। ਨਾਲੇ ਇਹ ਸਾਰਾ ਕੁਝ ਉਹ ਬਿਲਕੁਲ Free ਕਰਨਗੇ ਜੀ, Free ਸੇਵਾ, ਤੇ ਕੋਈ ਪੈਸਾ ਉਹਨਾਂ ਨੇ ਕਿਸੇ ਤੇ ਵੀ ਨਹੀਂ ਲੈਣਾ। ਦੂਸਰਾ ਜੀ, ਆਪਾਂ ਉਹਨਾਂ ਤੇ ਅੱਜ ਦੀ ਕਥਾ ਵਿੱਚ ਕੁਝ ਸਵਾਲ ਪੁੱਛਣਗੇ ਕਿ ਸੋਮਵਾਰ ਨੂੰ ਕੀ ਉਪਾਅ ਬੰਦਾ ਕਰ ਸਕਦਾ ਹੈ, Free tablet ਉਹ ਦੱਸਣਗੇ। ਤੇ ਦੂਸਰਾ ਕਿ ਸ਼ਿਵਜੀਆਂ ਦੇ ਸ਼ਿਵਲਿੰਗ ਦਾ ਕੀ ਮਹੱਤਵ ਹੁੰਦਾ ਹੈ ਜੀ, ਕਿਉਂ ਉਹਨਾਂ ਦੀ ਪੂਜਾ ਹੁੰਦੀ ਹੈ। ਆਓ ਜੀ, ਅੱਜ ਦੀ ਕਥਾ ਤੁਸੀਂ ਆਪ ਗੁਰਮੁਖ ਸਿੰਘ ਜੀ ਪਾਸੋਂ ਸ਼ਰਵਣ ਕਰੋ ਜੀ।
ਹਾਂਜੀ।
ਨਮਸਕਾਰ ਮਹਾਰਾਜ ਜੀ।
ਨਮਸਕਾਰ ਬਾਈ।
ਅੱਜ ਜੀ ਫੇਰ ਹੁਣ ਕੱਲ ਸੋਮਵਾਰ ਆ, ਤੇ ਸੋਮਵਾਰ ਦਾ ਦੱਸੋ ਜੀ ਕਿਹੜੇ ਕਿਹੜੇ ਗ੍ਰਹਿ ਪੂਜੇ ਜਾਂਦੇ ਨੇ ਤੇ ਕਿਵੇਂ ਉਹ ਫਲ ਦਿੰਦੇ ਨੇ ਜੀ। ਕੋਈ ਸੌਖਾ ਉਪਾਅ ਵੀ ਦੱਸਿਓ ਜੀ ਉਹਨਾਂ ਨੂੰ ਮਨਾਉਣ ਲਈ।
ਜਿਹੜਾ ਸੋਮਵਾਰ ਆ ਮਹਾਰਾਜ,
ਹਾਂਜੀ,
ਇਹ ਸ਼ਿਵਜੀ ਮਹਾਰਾਜ ਜੀ ਜਿਹੜੇ ਨੇ, ਉਹਦੇ ਨਾਲ ਬੜਾ ਲਿੰਕ ਆ।
ਹਾਂਜੀ ਹਾਂਜੀ, ਅੱਛਾ ਜੀ।
ਤੇ ਉਹਦੇ ਕਰਕੇ ਸ਼ਿਵਜੀ ਦਾ ਜਿਹੜਾ ਸ਼ਿਵਲਿੰਗ ਆ,
ਹਾਂਜੀ, ਉਹ ਵੀ ਦੱਸਿਓ ਜੀ ਕਿਉਂ ਪੂਜਿਆ ਜਾਂਦਾ ਹੈ, ਕੀ ਹੁੰਦਾ ਜੀ ਸ਼ਿਵਲਿੰਗ।
ਫਿਰ ਬੜੀ ਚਲੇ ਜਾਣੀ ਆ। ਅੱਜ ਦਾ ਮਹਾਰਾਜ ਸ਼ਿਵਜੀ ਮਹਾਰਾਜ ਜੀ ਨੇ ਇਹਦੇ ਵਿੱਚ ਮਹਾਰਾਜ ਜੀ ਆਪਣਾ ਗੁਰੂ ਨਾਨਕ ਪਾਤਸ਼ਾਹ, ਠੀਕ ਆ, ਚਾਰੇ ਧਰਮਾਂ ਚੋਂ ਬੁੱਧ,
ਹਾਂਜੀ, ਹਾਂਜੀ,
ਜਿਵੇਂ ਪੀਰਾਂ ਚੋਂ ਨੇ, ਇਹ ਸੋਮਵਾਰ ਦੇ ਨਾਲ ਲਿੰਕ ਰੱਖਦੇ ਨੇ। ਜਿਵੇਂ ਪੀਰ ਨੇ ਜਿਹੜੇ ਵੀਰਵਾਰ ਦੇ ਨਾਲ ਲਿੰਕ ਆ ਨਾ, ਕ੍ਰਿਸਚਨਾਂ ਦਾ, ਮੁਸਲਮਾਨਾਂ ਦਾ ਸ਼ੁੱਕਰਵਾਰ ਨਾਲ ਲਿੰਕ ਆ।
ਹਾਂਜੀ, ਠੀਕ ਹੈ ਜੀ।
ਇਦਾਂ ਹੀ ਚਾਰੇ ਧਰਮਾਂ ਦੇ ਵਿੱਚ ਜਿਹੜਾ ਮਤਲਬ ਸ਼ਿਵਜੀ ਮਹਾਰਾਜ ਜੀ ਨੇ ਇਹ ਧਰਤੀ ਦੇ ਉਹ ਨੇ ਕਰਤਾ,
ਠੀਕ ਹੈ,
ਧਰਤੀ ਨੂੰ ਬਣਾਇਆ ਜਿਹਨੇ।
ਠੀਕ ਹੈ।
9 ਗ੍ਰਹਿ 28 ਨਕਸ਼ਤਰ ਇਦਾਂ ਇਹਨਾਂ ਨੇ ਬਣਾ ਕੇ ਫਿਰ ਇਹਨਾਂ ਨੇ ਸ਼ਿਵ ਜੀ ਮਹਾਰਾਜ ਜੀ ਕਹਿੰਦੇ ਵੀ ਤੁਸੀਂ ਸਾਡੇ ਜਿਹੜਾ ਸ਼ਿਵ ਆ, ਉਹਦਾ ਲਿੰਗ ਨੂੰ ਤੁਸੀਂ ਪੂਜਣਾ, ਜਿਹੜਾ ਸ਼ਿਵ ਜੀ ਦੀ ਪੂਜਾ ਨਹੀਂ ਹੁੰਦੀ।
ਹਾਂਜੀ, ਹਾਂਜੀ।
ਜਾਂ ਉਹਦੇ ਪਰਿਵਾਰ ਨਾਲ ਹੋਰ ਅਲੱਗ ਹੋਊ, ਸ਼ਿਵਲਿੰਗ ਦੀ ਪੂਜਾ ਅਲੱਗ ਆ।
ਅੱਛਾ ਜੀ।
ਇਹਨੂੰ ਬਹੁਤੀ ਬੜੀ ਗੱਲ ਹੋ ਜਾਂਦੀ ਹੈ, 108 ਚੀਜ਼ਾਂ ਨਾਲ ਇਸ਼ਨਾਨ ਕਰਵਾਇਆ ਜਾਂਦਾ, ਜਿਵੇਂ ਪਾਣੀ, ਪੰਚਾਮ੍ਰਿਤ,
ਹਾਂਜੀ,
ਦਹੀਂ,
ਥੋੜੀ ਜਿਹੀ ਆਵਾਜ਼ ਘੱਟ ਆ ਰਹੀ ਹੈ।
ਜਿਵੇਂ ਦੁੱਧ,
ਹਾਂਜੀ,
ਮਖਿਆਲ, ਬਹੁਤ ਨੇ ਜਿਹਨਾਂ 108 ਚੀਜ਼ਾਂ ਨਾਲ ਸ਼ਿਵਲਿੰਗ ਤੇ ਪੂਜਾ ਹੁੰਦੀ ਆ।
ਹਾਂਜੀ, ਠੀਕ ਹੈ ਜੀ।
ਮਹਾਰਾਜ ਜੀ ਕਹਿੰਦੇ ਇਹ ਇੱਕ ਅੰਗ ਆ ਸਰੀਰ ਦਾ, ਜਿਹਨੂੰ ਤੁਸੀਂ ਸਾਫ਼ ਰੱਖਣਾ।
ਅੱਛਾ ਜੀ।
ਇਹਦਾ ਗਲਤ ਉਪਯੋਗ ਨਹੀਂ ਕਰਨਾ।
ਅੱਛਾ ਜੀ।
ਇਹਦੇ ਮਹਾਰਾਜ ਜੀ ਦੇ ਸ਼ਿਵ ਜੀ ਦੇ ਲਿੰਗ ਦੀ ਉਹ ਪੂਜਾ ਹੁੰਦੀ ਆ, ਤਾਂ ਪ੍ਰਸੰਨ ਹੁੰਦੇ ਨੇ।
ਅੱਛਾ ਜੀ।
ਰਾਵਣ ਨੇ ਵੀ ਸ਼ਿਵ ਜੀ ਦਾ ਮਹਾਰਾਜ ਜੀ ਦਾ ਲਿੰਗ ਦੀ ਪੂਜਾ ਕੀਤੀ ਆ।
ਅੱਛਾ ਜੀ।
ਕਿਉਂਕਿ ਇਹਦੇ ਮਹਾਰਾਜ ਜੀ ਦੇ ਲਿੰਗ ਦੀ ਉਹ ਪੂਜਾ ਹੋਣੀ ਆ।
ਅੱਛਾ ਜੀ।
ਸ਼ਿਵ ਜੀ ਮਹਾਰਾਜ ਦੀ ਹੈ ਨਾ। ਉਹ ਚੰਦਰਮਾ ਸੋਮਵਾਰ ਇਹਦੇ ਨਾਲ ਲਿੰਕ ਆ।
ਅੱਛਾ ਜੀ।
ਤਾਂ ਹੀ ਇਹਨਾਂ ਦੇ ਮੱਥੇ ਦੇ ਵਿੱਚ ਰੱਖਿਆ ਹੋਇਆ ਠੰਡਾ ਰੱਖਣ ਵਾਸਤੇ।
ਠੀਕ ਹੈ ਜੀ।
ਤੇ ਬੁੱਧ, ਸ਼ੁੱਕਰ, ਇਹਨਾਂ ਨਾਲ ਤਿੰਨ ਚਾਰ ਗ੍ਰਹਿਾਂ ਦਾ ਲਿੰਕ ਆ ਵੀ ਸੋਮਵਾਰ ਨੂੰ ਮਨਾਉਣ ਦੇ ਨਾਲ ਕੱਚੀ ਲੱਸੀ ਨਾਲ ਇਸ਼ਨਾਨ ਕਰਵਾਓ, ਧੂਪ ਬੱਤੀ ਲਾਓ ਸ਼ਿਵਲਿੰਗ ਦੇ ਮੂਹਰੇ।
ਅੱਛਾ ਜੀ।
ਬਾਬੇ ਨਾਨਕ ਦੇ ਉੱਥੇ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਨਾ, ਕਿਸੇ ਨੂੰ ਵੀ ਚਿੱਟੀ ਚੀਜ਼ ਜਾਂ ਗੁਰਦੁਆਰੇ 'ਚ ਦਾਨ ਕਰੋ ਹਨਾ।
ਹਾਂਜੀ। ਹਾਂਜੀ।
ਕਿਉਂਕਿ ਪਾਣੀ, ਦੁੱਧ, ਇਹ ਲੱਛਮੀ, ਇਦਾਂ ਦੇ ਇਹਨਾਂ ਦੇ ਲਿੰਕ ਹੁੰਦੇ ਨੇ।
ਠੀਕ ਹੈ ਜੀ।
ਆਪਾਂ ਕਿਸੇ ਬੰਦੇ ਨੂੰ ਖੁਸ਼ ਕਰਨਾ ਹੁੰਦਾ ਨਾ, ਤਾਂ ਉਹ ਗ੍ਰਹਿ, ਨਕਸ਼ਤਰ, ਪੰਜੇ ਤੱਤ, ਇੱਕ ਰੱਬ, ਨੌ ਗ੍ਰਹਿ ਹਨਾ।
ਹਾਂਜੀ। ਹਾਂਜੀ।
ਫਿਰ ਉਹ ਸ਼ੁਭ ਫਲ ਦਿੰਦੇ ਨੇ ਬਾਈ।
ਠੀਕ ਹੈ ਜੀ।
ਤੇ ਆਪਣੇ ਜਿਹੜੇ YouTube ਦਾ ਚੈਨਲ ਆ, ਇਹ ਬੇਨਤੀ ਆ ਸਾਰਿਆਂ ਨੂੰ ਵੀ 50 ਤੋਂ ਉੱਤੇ ਟਪਾਓ ਤੇ ਆਪਾਂ ਫਿਰ ਲਾਈਵ ਹਨਾ ਦੁੱਖ ਸੁੱਖ ਕਰ ਸਕੀਏ YouTube ਤੇ।
ਹਾਂਜੀ। ਹਾਂਜੀ ਹਾਂਜੀ, ਸਹੀ।
ਕੋਈ ਲਾਲਚ ਨਹੀਂ, ਜੇ ਆਪਾਂ ਨਾ ਹੱਲ ਕਰ ਸਕੀਏ, ਮੈਂ ਪਹਿਲਾਂ ਵੀ ਪਾਈ ਆਪਾਂ ਵੀਡੀਓ।
ਹਾਂਜੀ।
ਤੇ ਲੱਖ ਰੁਪਈਆ ਦਵਾਂਗੇ ਜੇ ਕਿਸੇ ਦਾ ਨਾ ਹੱਲ ਹੋਵੇ। ਤੇ ਠੀਕ ਆ, ਸਬਸਕ੍ਰਾਈਬਰ ਵਧਾਓ ਦੁਨੀਆ ਦੇ ਹੋਰ।
ਹਾਂਜੀ।
ਅਗਲੇ ਵੀ ਆਨੰਦ ਮਾਣਨ, ਜਿਵੇਂ ਚਰਨਜੀਤ ਸਿੰਘ ਤੂੰ ਹਨਾ ਵੀ ਜੁੜਿਆ ਹੋਇਆ ਗ੍ਰਹਿਾਂ ਨਾਲ, ਤੱਤਾਂ ਨਾਲ, ਰੱਬ ਨਾਲ।
ਹਾਂਜੀ।
ਤੇ ਗਾਹਾਂ ਵੀ ਤੁਸੀਂ ਅਗਲੇ ਨੂੰ ਕਰ ਸਕਦੇ ਹੋ ਹਨਾ। ਤੇ ਹੋਰ ਕੁਝ ਪੁੱਛਣਾ ਹੋਵੇ ਦੱਸੋ ਮਹਾਰਾਜ।
ਹੋਰ ਜੀ ਕੋਈ Free ਟੈਬਲੇਟ ਜਾਂ ਦਵਾਈਆਂ ਬਾਰੇ ਤੁਸੀਂ, ਨਾਲੇ ਆਪਾਂ ਦੱਸ ਦਈਏ ਸੁਣਨੇ ਵਾਲੇ ਨੂੰ ਵੀ Free ਟੈਬਲੇਟ ਆਪਾਂ ਨਾ ਰੱਖਿਆ ਬਈ ਆਪਾਂ Free ਵਿੱਚ ਜਿਹੜੇ ਉਪਾਏ ਦੱਸਦੇ ਹੁੰਦੇ ਨੇ ਹਨਾ, ਜਿਹਦੇ ਨਾਲ ਸੌਖਾ ਕੋਈ ਗ੍ਰਹਿ ਫਲ ਦੇ ਦੇਵੇ, ਮੰਨ ਜਾਵੇ ਛੇਤੀ, ਏਦਾਂ ਉਹਦਾ ਆਪਾਂ Free ਟੈਬਲੇਟ ਨਾ ਰੱਖਿਆ।
ਤੇ ਆਪਾਂ ਬੜੀ ਟਿੱਪ ਆਪਾਂ ਸੋਮਵਾਰ ਦੀ ਦੇਤੀ ਵੀ ਸ਼ਿਵ ਜੀ ਨੂੰ, ਮਹਾਰਾਜ ਜੀ ਨੂੰ, ਸ਼ਿਵਲਿੰਗ ਨੂੰ ਕੱਚੀ ਲੱਸੀ ਨਾਲ ਨਲਾਓ।
ਹਾਂਜੀ। ਠੀਕ ਹੈ ਜੀ।
ਗੰਗਾ ਜਲ ਨਾਲ ਜਾਂ ਸਾਦਾ ਪਾਣੀ ਤਾਜ਼ਾ ਨਿਕਲਿਆ ਹੋਇਆ ਨਾ।
ਠੀਕ ਹੈ ਜੀ।
ਸਮਰਸੀਬਲ ਦਾ।
ਠੀਕ ਹੈ ਜੀ।
ਧੂਪ ਬੱਤੀ ਦੇ ਕੇ ਚਾਹੇ ਬਾਬੇ ਨਾਨਕ ਦੇ ਮਤਲਬ ਫੋਟੋ ਨੂੰ ਗਲਾਸ ਪਾਣੀ ਦਾ ਰੱਖ ਕੇ, ਕਿਉਂਕਿ ਠੰਡੇ ਸੋਮੇ ਨੇ ਇਹ।
ਹਾਂਜੀ। ਠੀਕ ਹੈ ਜੀ।
ਬਾਬਾ ਨਾਨਕ ਸੀ ਜਿਹੜਾ ਆਪਣੇ ਪਹਿਲੀ ਪਾਤਸ਼ਾਹੀ, ਉਹਨਾਂ ਨੇ ਹੱਲੇ ਕਰਿਆ, ਜੇ ਦਿਮਾਗ ਠੰਡਾ ਹੀ ਤਾਂ ਹੀ ਕਰਿਆ ਹੱਲ।
ਹਾਂਜੀ। ਹਾਂਜੀ ਹਾਂਜੀ, ਸਹੀ ਗੱਲ ਹੈ।
ਤਪਦਿਆਂ ਨੂੰ, ਹਿਰਦਿਆਂ ਨੂੰ ਸ਼ਾਂਤ ਕਰਤਾ।
ਠੀਕ ਹੈ ਜੀ।
ਇਹੋ ਜਿਹੇ ਦੀ ਪੂਜਾ ਕਰੋ ਸੋਮਵਾਰ ਨੂੰ।
ਠੀਕ ਹੈ ਜੀ।
ਆਪਣੇ ਵੱਡੇ ਬਜ਼ੁਰਗਾਂ ਦੀ ਛੋਟੇ ਨਾਲ ਪਿਆਰ, ਬੜੀ ਇੱਜ਼ਤ ਕਰੋ।
ਠੀਕ ਹੈ ਜੀ।
ਕਈ ਟਿੱਪਾਂ ਹੋ ਗਈਆਂ ਬਾਈ ਚਰਨਜੀਤ ਸਿੰਘ।
ਹਾਂਜੀ, ਵਧੀਆ ਹੋ ਗਿਆ ਜੀ।
ਤੇ ਫਤਿਹ। ਓਮ ਨਮः ਸ਼ਿਵਾਏ, ਓਮ ਸਮ ਚੰਦਰਮਾਏ ਨਮः। ਚੰਗਾ ਜੀ, ਫਤਿਹ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੈ ਸ਼ਨੀਦੇਵ।